ਰਸਤੇ ਦੇ ਵਿੱਚ ਨਾ ਵੀ ਰਾਹ ਬਲੌਕ ਆ ਲਏ, ਲਾਈਕ ਕਮੈਂਟ ਸ਼ੇਅਰ ਵਾਲੀ ਗਰਦ ਕੱਢਦੇ ਮਰਝਾਏ ਜੇ ਪਏ ਆ ਹਲੇ ਤਾਂ। ਆ ਬੱਸਾਂ ਦੇਖੋ, ਐ ਇਹੋ ਜਿਹੀਆਂ ਹੀ ਆ ਸਾਰੀਆਂ, ਰੰਗ ਬਰੰਗੀਆਂ ਹੀ ਆ। ਪਿੱਛੇ ਕੀ ਲੰਮ ਆਈ ਫਿਰਦਾ। ਬਾਵੇ ਵਾਲੀ ਮਾਤਾ ਮੰਦਿਰ ਹੈ, ਪਾਕਿਸਤਾਨ ਤੇ ਇੰਡੀਆ ਦੀ ਜਦੋਂ ਜੰਗ ਵਗੈਰਾ ਹੋਈ ਸੀ ਨਾ। ਆਹ ਹੀ ਕਰੀ ਜਾਂਦੇ ਆ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਸਵੇਰ ਦੇ ਇਸ ਟਾਈਮ ਤਕਰੀਬਨ ਛੇ ਕੁ ਵਜੇ ਦਾ ਟਾਈਮ ਹੋ ਗਿਆ ਤੇ ਉੱਠਿਆ ਨੂੰ ਤਾਂ ਹੋ ਗਿਆ ਤਕਰੀਬਨ ਅੱਧਾ ਪੌਣਾ ਘੰਟਾ, ਤੇ ਰਾਤ ਬਸ ਸੌਂ ਗਏ ਸੀਗੇ। ਬ- ਸੌਂਦੇ ਸੌਂਦੇ ਨੂੰ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਹੋ ਗਿਆ ਸੀਗਾ। ਹੁਣ ਠੰਡੀ ਠੰਡੀ ਹਵਾ ਚੱਲਦੀ ਆ, ਰਾਤ ਵੀ ਮੌਸਮ ਠੰਡਾ ਹੋ ਗਿਆ ਸੀ ਇੱਥੇ। ਤੇ ਹੁਣ ਇੱਥੋਂ ਦੇਖਦੇ ਹਾਂ, ਪਹਿਲਾਂ jammu ਦੀਆਂ ਕੁਛ ਲੋਕੇਸ਼ਨ ਦੇਖਣੀ ਆ ਇੱਕ ਦੋ, ਹਮ, ਦੇਖਦੇ ਹਾਂ, ਫਿਰ ਤੁਹਾਨੂੰ ਨਾਲ ਦੀ ਨਾਲ ਉਹ ਤਾਂ ਦਿਖਾਈ ਦੇਣੀਆਂ ਨੇ। ਹੋਟਲ ਵਾਲੇ ਬੜੇ ਘੈਂਟ ਆ ਯਾਰ ਵੈਸੇ, ਕਿਸੇ ਨੇ ਰਹਿਣਾ ਹੋਇਆ ਨਾ ਜੇ, ਹਰੇਕ ਨੂੰ ਕਿਸੇ ਨੂੰ ਪੁੱਛਦੇ ਆ ਵੀ ਕਿੱਥੇ ਰਹੀਏ, ਸਾਰੇ ਐਂ ਕਹਿੰਦੇ ਆ ਵੀ ਹੋਟਲ ਰਾਜਸਥਾਨੀ ਰਹੋ। ਬਹੁਤ ਵਧੀਆ ਇਹਨਾਂ ਦਾ ਵਿਊ ਹੈਗਾ ਇੱਥੇ, ਵਧੀਆ ਬਣੀ ਹੋਈ ਹੈ ਇਹਨਾਂ ਦੀ ਤਕਰੀਬਨ ਸਾਰੇ, ਕਿਉਂਕਿ ਹੋਟਲ ਹੀ ਵਧੀਆ ਹੈਗਾ, ਠੀਕ ਠਾਕ ਆ, ਸੈੱਟ ਆ। ਬਾਕੀ ਮੇਨ ਗੱਲ ਇਹ ਮਾਰਕੀਟ ਦੇ ਵਿੱਚ ਆ ਜਮਾਂ, ਆ ਸਾਹਮਣੇ ਮਾਰਕੀਟ ਆ। ਜਦੋਂ ਆਪਾਂ ਇੱਥੋਂ ਬਾਹਰ ਨਿਕਲਾਂਗੇ ਤੁਹਾਨੂੰ ਦਿਖਾਵਾਂਗੇ। ਤੇ ਚੱਲਦੇ ਆ ਹਨਾ, ਚਾਹ ਚੂਹ ਪੀ ਕੇ ਆਉਂਦੇ ਆ, ਫਿਰ ਦਿਖਾਉਂਦੇ ਆ ਤੁਹਾਨੂੰ ਮਾਰਕੀਟ, ਸਵੇਰ ਦਾ ਟਾਈਮ ਵੀ ਦਿਖਾਉਂਦੇ ਆ। ਫਿਰ ਇਹ ਤੋਂ ਬਾਅਦ ਚੱਲਾਂਗੇ, ਨਹਾਉਂਦੇ ਆ, ਨਹਾ ਨੂਹ ਕੇ ਫਿਰ ਚੱਲਦੇ ਆ ਫਿਰ ਹਨਾ। ਫਿਰ ਜਿਹੜੀਆਂ ਮੇਨ ਲੋਕੇਸ਼ਨਾਂ ਹੋਈਆਂ ਇੱਥੋਂ ਦੀਆਂ ਫਿਰ ਤੁਹਾਨੂੰ ਦਿਖਾਉਂਦੇ ਆ ਕਿੱਥੇ ਕਿੱਥੇ ਆਣਾ, ਕਿਵੇਂ ਕਿਵੇਂ ਹਨਾ, ਸਾਰਾ ਕੁਝ ਦਿਖਾਵਾਂਗੇ ਤੁਹਾਨੂੰ। ਫਿਰ ਇਸ ਤੋਂ ਬਾਅਦ ਚੱਲਦੇ ਆ। ਤੋਂ ਲੋਕਲ ਤੋਂ ਪੁੱਛਿਆ ਸੀਗਾ, ਕਹਿੰਦੇ ਐਂ ਕਰਕੇ ਇੱਥੇ ਰਸਤੇ ਦੇ ਵਿੱਚ ਕੰਮ ਕੁਮ ਚੱਲਦਾ ਖਣੀ, ਲੈਂਡਸਲਾਈਡ ਹੋਈ ਆ, ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਆਹ ਦੇਖੋ, ਰਾਤ ਦਾ ਟਾਈਮ ਵੀ ਸੀਗਾ ਤੇ ਹੁਣ ਸਵੇਰ ਦਾ, ਖਾਲੀ ਖਾਲੀ ਰੋਡ ਪਿਆ ਪੂਰਾ। ਇਸ ਟਾਈਮ ਤਕਰੀਬਨ ਸਾਰੀਆਂ ਦੁਕਾਨਾਂ ਬੰਦ ਪਈਆਂ ਨੇ। ਤੇ ਹਾਂ, ਤੁਹਾਨੂੰ ਜਿਵੇਂ ਮੈਂ ਦੱਸਦਾ ਜੀ, ਇੱਥੋਂ ਲੋਕਲ ਨੇ ਕਿਸੇ ਨੇ ਦੱਸਿਆ, ਹਲੇ ਜਾ ਕੇ ਪਤਾ ਲੱਗੂ ਵੀ ਰਸਤੇ ਦੇ ਵਿੱਚ ਨਾ ਵੀ ਰਾਹ ਬਲੌਕ ਆ ਲਏ, ਤੇ ਜੇ ਬਲੌਕ ਹੀ ਰਿਹਾ ਤਕਰੀਬਨ ਇੱਥੋਂ ਸ਼੍ਰੀਨਗਰ ਦੇ ਬਾਈ ਤੇਈ ਘੰਟੇ ਲੱਗ ਜਾਣੇ ਆ ਜੇ ਇਦਾਂ ਹੀ ਬੰਦ ਰਿਹਾ। ਨਹੀਂ ਤਾਂ ਫਿਰ ਕਹਿੰਦੇ ਵੀ ਸੱਤ ਅੱਠ ਘੰਟਿਆਂ ਦਾ ਸਫ਼ਰ ਆ। ਚੱਲਦੇ ਆ, ਅੱਜ ਤੁਹਾਨੂੰ ਸ਼੍ਰੀਨਗਰ ਦੀਆਂ ਲੋਕੇਸ਼ਨ ਦਿਖਾਵਾਂਗੇ ਬਲੌਗ ਦੇ ਵਿੱਚ, ਬਣੇ ਰਹੋ ਸਾਡੇ ਨਾਲ। ਲਾਈਕ ਕਮੈਂਟ ਸ਼ੇਅਰ ਵਾਲੀ ਗਰਦ ਕੱਢ ਦਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਇਸ ਤੋਂ ਬਾਅਦ ਤੁਹਾਨੂੰ ਹੋਰ ਨਵੀਆਂ ਨਵੀਆਂ ਜਗ- ਜਗ੍ਹਾ ਦੇ ਵਿੱਚ ਜਾ ਜਾ ਕੇ ਬਲੌਗ ਬਣਾ ਬਣਾ ਦਿਖਾਇਆ ਕਰਾਂਗੇ, ਨਾਲੇ ਆਪ ਇੰਜੋਏ ਕਰਿਆ ਕਰਾਂਗੇ, ਨਾਲੇ ਤੁਹਾਨੂੰ ਤੁਹਾਨੂੰ ਇੰਜੋਏ ਕਰਾਇਆ ਕਰਾਂਗੇ ਨਾ। ਵੇਖੋ, ਲੱਭਦੇ ਆ ਭਾਈ ਚਾਹ ਵਾਲਾ ਸਵੇਰੇ ਸਵੇਰੇ।
ਲਓ ਜੀ, ਘੁੰਮਦੇ ਫਿਰਦੇ ਆ ਚੌਂਕ ਦੇ ਵਿੱਚ ਆ ਗਏ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਚਾਹ ਵਾਲਾ ਮਿਲ ਗਿਆ ਵੀਰ, ਚਾਹ ਵਾਲਾ। ਚਾਹ ਚੂਹ ਪੀਨੇ ਆ ਇੱਥੇ ਹਨਾ, ਚਾਹ ਚੂਹ ਪੀ ਕੇ ਹੁੰਨੇ ਆ ਸੈੱਟ ਵੈਟ। ਹਲੇ ਤਾਂ ਉਵੇਂ ਬਸ ਦੇਖ ਸਕਦੇ ਹੋ ਮੁਰਝਾਏ ਜੇ ਪਏ ਆ ਹਲੇ ਤਾਂ। ਤੇ ਹੋਟਲ ਬਹੁਤ ਨੇ ਇੱਥੇ ਨਾ, ਪਰ ਰਾਜਸਥਾਨੀ ਸਾਰੇ ਪ੍ਰੈਫਰ ਕਰਦੇ ਨੇ, ਰਾਜਸਥਾਨੀ ਜ਼ਰੂਰ ਰਹੋ। ਹੋਟਲ ਤਕਰੀਬਨ ਬਹੁਤ ਨੇ ਇੱਥੇ, ਚਾਲੀ ਪੰਜਾਹ ਇੱਕ ਥਾਂ ਤੇ ਹੋਟਲ ਨੇ। ਲਓ ਜੀ, ਬਟਰ ਟੋਸਟ ਕਰਵਾਏ ਆਪਾਂ, ਨਾਲ ਚਾਹ ਕਰਵਾਈ ਆ। ਖਾਂਦੇ ਆ ਫਿਰ ਨਾ, ਖਾ ਕੇ ਦੱਸਦੇ ਆ ਫਿਰ। ਆਹ ਬੱਸਾਂ ਦੇਖੋ, ਐ ਇਹੋ ਜਿਹੀਆਂ ਹੀ ਆ ਸਾਰੀਆਂ, ਰੰਗ ਬਰੰਗੀਆਂ ਹੀ ਆ। ਪਿੱਛੇ ਕੀ ਲਾਮ ਆਈ ਫਿਰਦਾ। ਚਾਹ ਪੀ ਕੇ ਇੱਥੋਂ ਬਟਰ ਬ੍ਰੈਡ ਖਾ ਖੂ ਕੇ, ਬੜੇ ਘੈਂਟ ਬਣਾਉਂਦਾ ਬਟਰ ਬ੍ਰੈਡ ਅੰਕਲ ਆ। ਤੇ ਚੱਲਦੇ ਆ ਹੁਣ ਹੋਟਲ 'ਚ ਨੂੰ। ਇੱਥੋਂ ਪੂਰੀ ਢਲਾਣ ਆ ਗਈ ਜੋ ਥੱਲੇ ਨੂੰ ਜਾਂਦੇ ਆਪਾਂ। ਜਿਹੜਾ ਚੌਂਕ ਆ ਪੂਰਾ ਉੱਚਾ ਚੌਂਕ ਆ ਇੱਥੇ। ਤੜਕੇ ਤੜਕੇ ਸਬਜ਼ੀ ਵਾਲੀਆਂ ਦੁਕਾਨਾਂ ਵੀ ਖੁੱਲੀਆਂ ਪਈਆਂ। ਤੇ ਚਲੋ ਜੀ, ਖਾ ਪੀ ਕੇ ਹੋ ਗਏ ਸੈੱਟ ਮਾੜੇ ਜੇ, ਹੁਣ ਚੱਲਦੇ ਆ ਨਾ ਆਪਾਂ ਜਾ ਕੇ ਫਿਰ ਹੁੰਨੇ ਆ ਰੈਡੀ ਰੂਡੀ, ਫਿਰ ਚੱਲਦੇ ਆ ਘੁੰਮਣ ਫਿਰਨ। ਇਸ ਤੋਂ ਬਾਅਦ ਸਿੱਧਾ ਹੁਣ ਤੁਹਾਨੂੰ ਤਿਆਰ ਹੋ ਕੇ ਮਿਲਦੇ ਆ, ਬਸ ਹੋਟਲ 'ਚ ਪਹੁੰਚਣ ਵਾਲੇ ਆ, ਫਿਰ ਮਿਲਦੇ ਆ, ਫਿਰ ਦੱਸਦੇ ਆ ਕੀ ਅਪਡੇਟ ਆ ਸਾਰੀ, ਠੀਕ ਆ? ਧਿਆਨ ਰੱਖਿਓ ਆਪਣਾ। ਹਾਂਜੀ, ਅੱਜ ਦੀ ਲੋਕੇਸ਼ਨ, ਪਹਿਲੀ ਲੋਕੇਸ਼ਨ ਤੇ ਪਹੁੰਚ ਗਏ ਆ, ਬਾਵੇ ਵਾਲੀ ਮਾਤਾ ਮੰਦਿਰ ਹੈ। ਤੇ ਬਸ ਪਾਰਕਿੰਗ ਦੇ ਵਿੱਚ ਗੱਡੀ ਖੜਾ ਕੇ ਮੰਦਿਰ ਵੱਲ ਨੂੰ ਜਾ ਰਹੇ ਆ। ਤੇ ਹਿਸਾਬ ਕਿਤਾਬ ਦੇਖੋ, ਗੱਡੀ ਦੀ ਪਾਰਕਿੰਗ ਆ ਵੈਸੇ ਇੱਥੇ ਤੀਹ ਕੁ ਰੁਪਈਏ ਘੰਟੇ ਦੇ ਲੈਂਦੇ ਆ। ਇਸ ਤੋਂ ਉੱਪਰ ਜੇ ਆਪਾਂ ਪਾਰਕ ਖੜੀ ਕਰਦੇ ਆ, ਚਾਹੇ ਪੰਜ ਘੰਟੇ ਚਾਰ ਘੰਟੇ ਜਿੰਨੇ ਵੀ ਖੜੀ ਕਰਨੇ ਆ, ਤਾਂ ਉਹਦੇ ਚਾਲੀ ਰੁਪਏ ਲੈਂਦੇ ਆ ਨੇ। ਚਲੋ ਦਿਖਾਉਂਦੇ ਤੁਹਾਨੂੰ ਮੰਦਿਰ, ਸਾਹਮਣੇ ਮਸਜਿਦ ਵੀ ਆ। ਤੇ ਜਿੱਦਾਂ ਆਪਾਂ ਨੂੰ ਹਨਾ ਸਿੱਖਾਂ ਨੂੰ ਆਪਣੇ ਗੁਰੂ ਧਾਮ ਤੇ ਗੁਰੂਆਂ ਤੇ ਭਰੋਸਾ, ਉੱਦਾਂ ਹੀ ਹਿੰਦੂਆਂ ਨੂੰ ਆਪਣੇ ਟੈਂਪਲਾਂ ਉੱਤੇ ਭਰੋਸਾ ਪੂਰਾ ਹਨਾ। ਚਲੋ ਵੇਖਦੇ ਆ, ਕਾਫੀ ਮਹੱਤਤਾ ਦੱਸਦੇ ਆ ਇਹਦੀ ਟੈਂਪਲ ਦੀ।
ਮੰਦਿਰ ਦੀ ਕਾਫੀ ਮਹੱਤਤਾ ਦੱਸਦੇ ਨੇ।
आठ श्रृंगार है, ये पचास रुपये का है, ये सोलह श्रृंगार है, ये हंड्रेड का है। कौन सा डालना भैया?
ये कौन सा है? कितने का?
ये सोलह श्रृंगार है, हंड्रेड का है, ये फिफ्टी का।
ये कितना हुआ?
ये जी दीदी हो गया आपका एक सौ बीस।
ये
वो चुन्नी चढ़ानी है माता को
हाँ, एक
ਜੇ ਮੰਦਿਰ ਮੇਂ ਚੜਾਣਾ ਹੈ ਨਾ,
भैया, आपने उनको पकड़ाना है, आपके सामने एक एक करके चीज़ें खाली आपको प्रसाद मिलेगा वापस, बाकी आपकी तीन चीज़ें उधर कर जाएगी, चुन्नी, नारियल, श्रृंगार।
हम्म हम्म, हम्म, कोई बात नहीं।
ਇਹ ਪੰਡਿਤ ਕੋ ਫੜਾਣਾ ਹੈ ਨਾ?
हाँ जी हाँ जी हाँ दीदी देख लो देख लो भैया।
ਠੀਕ ਠੀਕ ਹੈ ਸਰ। ਇੱਥੋਂ ਚਲੋ ਪ੍ਰਸ਼ਾਦ ਲੈ ਲੈਂਦੇ ਆ ਨਾ, ਜੇ ਕਿਸੇ ਨੇ ਲੈਣਾ ਇੱਥੋਂ ਪ੍ਰਸ਼ਾਦ ਲੈ ਕੇ ਅੰਦਰ ਮੰਦਿਰ ਦੇ ਮੱਥਾ ਟੇਕ ਲਿਓ। ਆਪਣੇ ਰਮਾਲਾ ਸਾਹਿਬ ਹੁੰਦਾ ਨਾ, ਉੱਦਾਂ ਹੀ ਇਹਨਾਂ ਦੀ ਚੁੰਨੀ ਹੁੰਦੀ ਆ। ਸਵੇਰੇ ਬਸ ਸਵੇਰੇ ਚਾਹ ਵਗੈਰਾ ਹੀ ਪੀਤੀ ਸੀਗੀ। ਹੁਣ ਇੱਥੇ ਪਹਿਲਾਂ ਮੰਦਿਰ ਚੱਲਦੇ ਆ, ਨਾਲ ਹੀ ਇੱਥੇ ਫੋਰਟ ਆ, ਬਾਹੂ ਫੋਰਟ ਦਾ ਨਾਮ ਬਾਹੂ ਫੋਰਟ ਆ ਹਨਾ, ਵਿੱਚ ਹੀ ਉਹਦੇ ਮੰਦਿਰ ਆ। ਪਹਿਲਾਂ ਬਾਬੇ ਵਾਲੀ ਮਾਤਾ ਮੰਦਿਰ ਚੱਲਦੇ ਆ, ਇਸ ਤੋਂ ਬਾਅਦ ਦੇਖਦੇ ਆ ਫੋਰਟ ਵੀ ਵਿਜ਼ਿਟ ਕਰਦੇ ਆ ਨਾ, ਚੱਲਦੇ ਆ ਫਿਰ ਅੱਗੇ। ਘੈਂਟ ਆ ਥੋੜਾ ਜਿਹਾ, ਯਾਨੀ ਕਿ ਜਿਹੜਾ ਮੰਦਿਰ ਇਤਿਹਾਸਿਕ ਦੱਸਦੇ ਨੇ ਮੰਦਿਰ, ਇੱਥੋਂ ਲੋਕਲ ਤੋਂ ਪੁੱਛਿਆ ਸੀਗਾ, ਕਹਿੰਦੇ ਵੀ ਇਤਿਹਾਸਕ ਮੰਦਿਰ ਆ। ਉੱਦਾਂ ਜਿੱਦਾਂ ਪਾਕਿਸਤਾਨ ਤੇ ਇੰਡੀਆ ਦੀ ਜਦੋਂ ਜੰਗ ਵਗੈਰਾ ਹੋਈ ਸੀ ਨਾ, ਉਸ ਟਾਈਮ ਕਹਿੰਦੇ ਵੀ ਇਹਨਾਂ ਦੇ ਕਹਿਣ ਦੇ ਹਿਸਾਬ ਨਾਲ ਵੀ ਹੈ ਨਾ, ਕਸ਼ਮੀਰ ਨੂੰ ਦੱਬਣ ਨੂੰ ਫਿਰਦੇ ਸੀ ਪਾਕਿਸਤਾਨ ਵਾਲੇ, ਤੇ ਉਸ ਟਾਈਮ ਮੰਨ ਕੇ ਚੱਲੋ ਵੀ ਇੱਕ ਹੀ ਪੁਲ ਹੁੰਦਾ ਸੀਗਾ ਜੁਆਇਨਿੰਗ ਦੀ ਖਾਤਰ, ਜੋ ਪਾਕਿਸਤਾਨ ਤੇ ਇੰਡੀਆ ਦਾ ਇੱਕ ਹੀ ਪੁਲ ਹੁੰਦਾ ਸੀ। ਤੇ ਜਦੋਂ ਵੀ ਉੱਧਰੋਂ ਯਾਨੀ ਕਿ ਆਰਮੀ ਆਉਂਦੀ ਸੀ, ਕਹਿੰਦੇ ਵੀ ਇੱਕ ਲਾਲ ਚੂੜਾ ਪਾ ਕੇ ਮਨ ਮਾਤਾ ਖੜੀ ਹੁੰਦੀ ਸੀਗੀ ਵੀ ਲਾਲ ਚੂੜੇ ਵਾਲੀ, ਉਹ ਫਿਰ ਮਾਤਾ ਹੀ ਦੱਸਦੇ ਆ ਵੀ ਬਾਵੇ ਵਾਲੀ ਮਾਤਾ ਹੀ ਹੁੰਦੀ ਸੀ ਉਹ। ਤਾਂ ਕਰਕੇ ਇੱਥੇ ਨੱਬੇ ਪਚਾਨਵੇਂ ਪਰਸੈਂਟ ਲੋਕਾਂ ਦਾ ਇੱਥੇ ਬਲੀਵ ਆ ਇਹਦੇ ਉੱਤੇ ਹਨਾ, ਮੰਦਿਰ ਦੇ ਉੱਤੇ। ਅੱਡੋ ਅੱਡੀ ਸਭ ਦਾ ਬਲੀਵ ਆ ਨਾ, ਆਪਾਂ ਨੂੰ ਆਪਣੇ ਧਰਮ ਤੇ ਬਲੀਵ ਆ, ਇਹਨਾਂ ਨੂੰ ਆਪਣੇ ਧਰਮ ਤੇ ਬਲੀਵ ਆ। ਇੱਦਾਂ ਦਾ ਕੁਛ ਇਤਿਹਾਸ ਆ ਮੰਦਿਰ ਦਾ। ਉੱਦਾਂ ਮਸਜਿਦ ਵੀ ਆ ਨਾ ਕਾਫੀ ਮਾਤਰਾ ਦੇ ਵਿੱਚ, ਇੱਥੇ ਮੁਸਲਮਾਨ ਲੋਕ ਵੀ ਨੇ, ਸਿੱਖ ਲੋਕ ਵੀ ਬਹੁਤ ਨੇ ਇੱਥੇ, ਕਿਉਂਕਿ ਪੁਰਾਣੇ ਰਹਿ ਰਹੇ ਨਾ ਆਪਣੇ ਲੋਕ ਬਥੇਰੇ। ਆਪਣੀ ਜਿੰਨੀ ਟਰਾਂਸਪੋਰਟ ਹੁੰਦੀ ਹੈ ਸਾਰੀ jammu ਤੱਕ ਹੁੰਦੀ ਹੈ ਨਾ ਪੰਜਾਬ ਤੋਂ, ਤਾਂ ਕਰਕੇ ਕੁਛ ਲੋਕ ਇੱਥੇ ਰਹਿ ਪਏ ਆ ਨਾ। ਜਿੱਦਾਂ ਆਪਣੇ ਲੋਕ ਕੈਨੇਡਾ ਜਾਂਦੇ ਆ, ਕੈਨੇਡਾ ਕੰਮ ਦੀ ਖਾਤਰ ਜਾਂਦੇ ਆ, ਉੱਦਾਂ ਇੱਥੇ ਆਉਂਦੇ ਸੀ ਆਪਣੇ ਕੈਨੇਡਾ ਰਹੀ ਜਾਂਦੇ ਆ, ਜਿਹੜੇ ਇੱਥੇ jammu ਹੁੰਦੇ ਸੀ jammu ਰਹੀ ਜਾਂਦੇ ਸੀ। ਥਾਂ ਥਾਂ ਇੱਥੇ ਦੁਕਾਨਾਂ ਬਣੀਆਂ ਹੋਈਆਂ ਪ੍ਰਸ਼ਾਦ ਚੜਾਉਣ ਦੀ ਖਾਤਰ। ਚੱਲਦੇ ਅੰਦਰ ਹਨਾ, ਦਿਖਾਉਂਦੇ ਆ ਫਿਰ ਅੰਦਰੋਂ ਸਾਰਾ ਸਿਸਟਮ। ਮੰਦਿਰ ਹਲੇ ਅੱਗੇ ਆ, ਹੈਗੀ ਥੋੜ੍ਹੀ ਜਿਹੀ ਬਾਟ ਨਾ, ਫੋਰਟ ਦੇ ਵਿੱਚ ਹੀ ਕਹਿੰਦੇ ਬਣਿਆ ਹੋਇਆ ਜਿੱਦਾਂ ਮੰਦਿਰ। ਸਾਹਮਣੇ ਫੋਰਟ ਦਾ ਵਿਊ ਵੇਖ ਸਕਦੇ ਹੋ। Welcome to Bahu fort ਦੇਖ ਸਕਦੇ ਹੋ ਤੁਸੀਂ, ਸਾਹਮਣੇ ਲਿਖਿਆ ਨਾ ਬੋਰਡ ਦੇ ਉੱਤੇ। ਤੇ ਚੱਲਦੇ ਹਾਂ। ਇਹ ਮੰਦਰ ਇਸ ਸਾਈਡ ਹੈ।
ਹਾਂਜੀ ਹਾਂਜੀ, ਜੈ ਹੋ, ਜੈ ਮਾਤਾ ਜੀ।
ਚਲੋ ਚੱਲਦੇ ਹਾਂ ਅੰਦਰ ਨਾ ਫਿਰ। ਜਿਵੇਂ ਵੀ ਆ ਵੇਖੋ ਸਫਾਈ ਸਫੂਈ ਬਹੁਤ ਆ ਗਈ। ਇਹ ਆਪਣੇ ਨਾ ਜਿਹੜਾ ਆਪਣਾ ਸੀ ਮਾਰਕੀਟ ਦੇ ਵਿੱਚ ਸੀਗੇ, ਜਿੱਥੇ ਆਪਾਂ ਹੋਟਲ ਦੇ ਵਿੱਚ ਰਹਿੰਦੇ ਸੀਗੇ, ਸੰਤ ਮਾਰਕੀਟ। ਸੰਤ ਮਾਰਕੀਟ ਤੋਂ ਤਕਰੀਬਨ ਦਸ ਕੁ ਮਿੰਟ ਲੱਗੇ ਆ ਸਾਨੂੰ। ਇੱਕ ਪੁਲ ਆਉਂਦਾ ਗਾ, ਪੁਲ ਨੂੰ ਕ੍ਰੋਸ ਕਰਨ ਦੇ ਸਾਰੀ ਬਸ ਤਕਰੀਬਨ ਉੱਥੋਂ ਪੰਜ ਸੱਤ ਕਿਲੋਮੀਟਰ, ਪੰਜ ਕੁ ਕਿਲੋਮੀਟਰ ਤਕਰੀਬਨ, ਹਾਂ ਦਸ ਕੁ ਮਿੰਟ ਲੱਗਿਆ ਸਾਨੂੰ। ਰਸਤਾ ਤਕਰੀਬਨ ਵਧੀਆ ਸਾਰਾ ਹਨਾ, ਕੋਈ ਪਹਾੜੀ ਹੈ ਨਹੀਂ, ਵੈਸੇ ਉੱਦਾਂ ਪਹਾੜੀ ਹੈਗੀ ਆ ਤਾਂ ਬਾਹਲੀ ਨਹੀਂ ਹੈਗੀ, ਅਪ ਡਾਊਨ ਜਿਵੇਂ ਉੱਚਾ ਨੀਵਾਂ ਥਾਂ ਜ਼ਿਆਦੇ ਆ। ਚਲੋ ਇੱਥੋਂ ਬਾਹਰੋਂ ਵੀ ਵੇਖ ਲਿਆ, ਫਿਰ ਤੁਹਾਨੂੰ ਚੱਲ ਕੇ ਜਾ ਕੇ ਅੰਦਰ ਦਿਖਾਉਂਦੇ ਹਾਂ ਕਿੱਦਾਂ ਸਾਰਾ ਹਿਸਾਬ ਕਿਤਾਬ। ਇੱਧਰ jammu ਨੀਵਾਂ ਰਹਿ ਜਾਂਦਾ, ਇਹ ਜਗ੍ਹਾ ਉੱਚੀ ਥਾਂ 'ਤੇ ਬਣਿਆ ਹੋਇਆ ਮੰਦਿਰ ਪੂਰਾ, ਉੱਚੇ ਥਾਂ ਉੱਤੇ ਮੰਦਿਰ ਬਣਿਆ ਹੋਇਆ ਪੂਰਾ। ਚਲੋ ਫੋਨ ਇੱਥੇ ਜਮ੍ਹਾਂ ਹੀ ਹੋਣੇ ਆ ਨਾ, ਅੰਦਰ ਵੀਡੀਓ ਅਲਾਊਡ ਨਹੀਂ ਹੈਗੀ, ਆ ਕੇ ਦੱਸਦੇ ਆ ਸਾਰਾ ਕੁਛ ਤੁਹਾਨੂੰ। ਜੀ ਮੰਦਿਰ ਦੇ ਅੰਦਰ ਜਾਏ ਤੇ ਪਰ ਫੋਨ ਅੰਦਰ ਅਲਾਊਡ ਨਹੀਂ ਹੈਗਾ ਨਾ। ਚੱਪਲਾਂ ਵਗੈਰਾ ਜਿੱਥੇ ਜਮ੍ਹਾਂ ਕਰਵਾਉਂਦੇ ਆ ਉੱਥੇ ਫੋਨ ਜਮ੍ਹਾਂ ਕਰਵਾ ਲੈਂਦੇ ਨੇ ਇਹ। ਮੰਦਿਰ ਦੇ ਵਿੱਚ ਤਕਰੀਬਨ ਸਾਰੀਆਂ ਮਾਤਾ ਦੀਆਂ ਨਾ ਬਣੇ ਹੋਏ ਇਹਨਾਂ ਦੇ ਲੱਗੀਆਂ ਹੋਈਆਂ ਫੋਟੋਆਂ ਵਗੈਰਾ, ਸ਼ਿਵਲਿੰਗ ਦੀ ਪੂਜਾ ਕਰਦੇ ਆ, ਮਾਤਾ ਦੀ ਪੂਜਾ ਕਰਦੇ ਆ, ਸਾਰਾ ਕੁਛ ਅਸੀਂ ਵੇਖਿਆ ਚੱਲ ਹਨਾ, ਵੇਖਣਾ ਚਾਹੀਦਾ। ਦੇਖੋ ਆਪਾਂ ਮੰਨਦੇ ਜਿਹੜੇ ਮਰਜ਼ੀ ਧਰਮ ਨੂੰ ਹੋਈਏ ਹਨਾ, ਕਿਸੇ ਬਾਰੇ ਨੈਗੇਟਿਵਿਟੀ ਨਾ ਫੈਲਾਓ, ਕਿਸੇ ਬਾਰੇ ਗਲਤ ਮਲਤ ਨਾ ਬੋਲੋ ਹਨਾ, ਕਿਉਂਕਿ ਸਭ ਦਾ ਆਪਦੇ ਧਰਮ 'ਚ ਬਲੀਵ ਹੁੰਦਾ, ਆਪਣਾ ਆਪਦੇ ਧਰਮ 'ਚ ਆ। ਦੇਖੋ ਸਾਰੇ ਕਿਤੇ ਮੰਨੋ ਆਪਦੇ ਹਿਸਾਬ ਨਾਲ ਹਨਾ, ਤਾਂ ਕਰਕੇ ਹੀ ਵੇਖ ਆਏ ਆ। ਆਹ ਵੇਖੋ ਕਿਉਂ ਆਹ ਹੀ ਕਰੀ ਜਾਂਦੇ ਆ, ਲੈ ਇਹ ਆਪਣੇ ਹੀ ਮਸਤ ਹੋਏ ਪਏ ਪੂਰੇ। ਤੇ ਹਾਂ ਜਿਵੇਂ ਮੈਂ ਤੁਹਾਨੂੰ ਕਹਿੰਦਾ ਸੀ ਕਿ ਦੇਖੋ ਦੇਖ ਸਾਰਾ ਕੁਛ ਹੀ ਆ ਉਹ ਹਨਾ, ਹਰੇਕ ਚਲ ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ ਹਨਾ, ਕਿਉਂਕਿ ਵੀ ਆਪਾਂ ਵੇਖਣ ਵਾਲੇ ਸਾਰੇ ਕਿਤੇ ਆ, ਆਪਾਂ ਸਾਰੇ ਧਰਮਾਂ ਨੂੰ ਵੇਖ ਆਈਦਾ ਹਨਾ, ਪਰ ਮੰਨਦੇ ਤਾਂ ਚਲੋ ਆਪਾਂ ਆਪਦੇ ਧਰਮ ਨੂੰ ਹੀ ਹੁੰਦੇ ਆ। ਦੇਖੋ ਸਾਰਾ ਕੁਛ ਨਾ, ਮੰਨੋ ਚਾਹੇ ਆਪਦੇ ਧਰਮ ਨੂੰ ਮੰਨੋ, ਉਹ ਕੋਈ ਚੱਕਰ ਨਹੀਂ ਗਾ, ਕਿਉਂਕਿ ਸਭ ਦਾ ਆਪੋ ਆਪਣੇ ਧਰਮ 'ਚ ਬਲੀਵ ਹੁੰਦਾ। ਹੁਣ ਆਪਾਂ ਇਹਨਾਂ ਨੂੰ ਵੀ ਨਹੀਂ ਕਹਿ ਸਕਦੇ ਹਨਾ ਕੁਛ ਵੀ, ਤੇ ਤਾਂ ਕਰਕੇ ਵਧੀਆ ਸੀ ਅੰਦਰੋਂ ਮੰਦਿਰ, ਫੋਰਟ ਦੇ ਅੰ- ਵਿਚਾਲੇ ਮੰਦਿਰ ਬਣਿਆ ਹੋਇਆ। ਪਹਿਲਾਂ ਸਾਨੂੰ ਇੱਦਾਂ ਸੀ ਨਾ ਵੀ ਵੀ ਫੋਰਟ ਅਲੱਗ ਆ, ਮੰਦਿਰ ਅਲੱਗ ਆ, ਪਰ ਫੋਰਟ ਆ ਜਿਹੜਾ ਉਹਦੇ ਚਾਰ ਦੀਵਾਰੀ ਦੇ ਅੰਦਰ ਮੰਦਿਰ ਬਣਿਆ ਹੋਇਆ। ਸ਼ਾਇਦ ਕੋਈ ਪੁਰਾਣਾ ਹਨਾ ਇੱਥੇ ਲੜਾਈ ਲੜੂਈ ਵਗੈਰਾ ਕੁਛ ਹੋਇਆ ਹੋਈ ਤਾਂ ਉਹ ਉਹ ਆਪਣਾ ਅੰਦਰ ਇੰਨੀ ਬਰੀਕੀ 'ਚ ਨਹੀਂ ਜਾਂਦੇ। ਤੇ ਚੱਲਦੇ ਹਾਂ ਕੁਛ ਖਾ ਪੀ ਲਈਏ ਹਨਾ, ਫਿਰ ਵੇਖਦੇ ਹਾਂ ਅੱਗੇ ਕੀ ਵੇਖਣਾ। ਚਲੋ ਕੁਛ ਖਾ ਪੀ ਲਈਏ ਪਹਿਲਾਂ। ਬਾਹਲਾ ਤੇਲ ਤਾਂ ਨਹੀਂ ਪੂੜੀ 'ਚ? ਪੂੜੀ 'ਚ ਜ਼ਿਆਦਾ ਤੇਲ। ਚੱਲ ਠੀਕ ਆ।
ਠੀਕ ਆ, ਚਲੋ ਆ ਗਏ ਇੱਥੇ ਪੂੜੀ ਵਗੈਰਾ ਖਾਣੇ, ਫਿਰ ਦੱਸਦੇ ਆ। ਤੇਲ ਨਾ ਜ਼ਿਆਦਾ ਹੋਵੇ ਬਸ। ਠੀਕ ਆ, ਚਲੋ ਬਹਿੰਦੇ ਆ ਇੱਥੇ ਨਾ, ਖਾਣੇ ਪੀਂਦੇ ਆ, ਦਿਖਾਉਂਦੇ ਆ ਫਿਰ ਤੁਹਾਨੂੰ ਹਿਸਾਬ ਕਿਤਾਬ ਵੀ ਕਿੱਦਾਂ ਵਗੈਰਾ ਸਾਰਾ ਕੁਛ ਨਾ। ਚਲੋ ਖਾ ਪੀ ਲਈਏ ਪਹਿਲਾਂ, ਠੀਕ ਆ।
ਸਹੀ ਗੱਲ ਆ। ਪਹਿਲਾਂ
ਜੇ ਵਿਆਹ ਨਾ ਕਰਾਉਂਦਾ ਫਿਰ ਇੱਥੇ ਵੀ ਨਾ ਆਉਂਦਾ।
ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ।
ਹਾਂ, ਫਿਰ ਕੰਮ ਦੂਜਾ, ਸਹੀ ਆ, ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ। ਚਲੋ ਹਾਂ ਵੀ ਖਾ ਕੇ ਦੱਸ ਫਿਰ ਕਿਵੇਂ ਲੱਗਦੀ ਆ ਪੂੜੀ, ਸਵਾਦ ਆ ਕਿ ਨਹੀਂ?
ਨਹੀਂ, ਜੋ ਵੀ ਆ,
ਫਿਰ ਤਾਂ ਆਪ ਅਗਲੇ ਖਾਣ ਇੱਥੇ ਆ ਕੇ ਪੂੜੀ।
ਤੇਲ ਤਾਂ ਹੈ ਨਹੀਂਗਾ ਜਮੀ।
ਜਮਾ ਓਕੇ ਆ, ਬਸ ਸਹੀ ਆ। ਫਿਰ ਬਾਈ ਨੂੰ ਕਿਹਾ ਸੀ ਵੀ ਤੇਲ ਨਾ ਹੋਵੇ। ਕਿਵੇਂ ਆ? ਇੱਕ ਨੰਬਰ ਆ, ਸਹੀ ਆ। ਚੱਲ ਜੇ ਕਿਸੇ ਨੇ ਆਉਣਾ ਵੀ ਇੱਥੇ ਮੰਦਿਰ ਤਾਂ ਆਉਂਗੇ ਹਨਾ। ਆ ਕੁਲਦੀਪ ਆ ਬਾਈ, ਤੇ ਇਹਦੇ ਪੰਜਾਬੀ ਲੱਗਦਾ ਬੰਦਾ, ਤੇ ਇਹਦੇ ਆ ਕੇ ਪੂੜੀਆਂ ਵਗੈਰਾ ਖਾ ਲਿਓ, ਤੇਲ ਤੂਲ ਹੈ ਨਹੀਂ ਜਮਾ ਵੀ ਓਕੇ ਆ ਰਿਪੋਰਟ।
ਪੰਜਾਬੀ ਹੈ। ਹੱਥ ਤੇ ਦੇ ਲਓ, ਬਾਹਲਾ ਨੀਗਾ।
ਮਾਮੇ ਵਾਲਾ ਕਹਿੰਦਾ ਦੇਖ, ਚਲੋ ਆਪਣਾ ਵੀ ਆਉਂਦੀ ਆ ਨਾ ਪਲੇਟ। ਲਿਆਓ ਜੀ, ਧੰਨਵਾਦ ਜੀ।
ਅਚਾਰ ਬਹੁਤ ਸਵਾਦ।
ਅਚਾਰ ਬਹੁਤ ਸਵਾਦ ਆ ਕਹਿੰਦੇ। ਚਲੋ ਆਪਾਂ ਵੀ ਖਾਂਦੇ ਆ, ਫਿਰ ਆਪਾਂ ਤੁਹਾਨੂੰ ਬਾਅਦ ਚ ਰਿਵਿਊ ਦਿੰਨੇ ਆ, ਠੀਕ ਆ ਬਾਈ। ਪਾਣੀ ਬਹੁਤ ਮਹਿੰਗਾ ਪੈਂਦਾ, ਇਹਦਾ ਕਰਕੇ ਸਾਨੂੰ ਫਿਰ ਹੋਟਲ ਵਾਲਿਆਂ ਦਾ ਪਾਣੀ ਚੋਰੀ ਕਰਨਾ ਪਿਆ। ਇਹ ਕੰਮ ਉਹਨੂੰ ਦਿੱਤਾ ਜਿਹੜਾ ਐਕਸਪਰਟ ਆ।
ਨਹੀਂ, ਪਾਣੀ ਸਵਾਦ ਸੀ। ਜੇ ਪਾਣੀ ਉਹੋ ਜਿਹਾ ਹੁੰਦਾ ਫਿਰ ਆਪਾਂ ਲੈਣਾ ਵੀ ਨਹੀਂ ਸੀ।
ਪਾਣੀ ਸਵਾਦ ਆ, ਗੱਲ ਪੈਸੇ ਦੀ ਨਹੀਂ ਹੈਗੀ, ਪਾਣੀ ਸੱਚੀ ਸਵਾਦ ਬਹੁਤ ਆ ਯਾਰ।
ਆਪਣੇ ਨਾਲ ਦਾ ਪਾਣੀ ਨਹੀਂ, ਭਾਰਾ ਨਹੀਂ ਹੈਗਾ ਕੁਝ ਵੀ।
ਹਾਂ ਸਹੀ ਗੱਲ ਆ।
ਆਪਣੇ ਪਾਣੀ ਭਾਰਾ ਹੋ ਜਾਂਦਾ।
ਹੂੰ
ਟੰਗਣ ਦਾ ਬਹੁਤ।
ਪੂੜੀਆਂ ਵੀ ਇੱਕ ਨੰਬਰ ਸੀਗੀਆਂ, ਸਿਰਾ ਕਰਤਾ ਬਾਈ ਨੇ, ਇੱਕ ਨੰਬਰ ਪੂੜੀਆਂ ਵੀਰੇ। ਧੰਨਵਾਦ ਤੇਰਾ ਬਹੁਤ ਬਹੁਤ। ਜੇ ਆਉਣਾ ਹੋਇਆ ਆਉਣਾ ਹੋਇਆ ਇੱਥੇ ਆਇਓ, ਕੁਲਦੀਪ ਕੁਲਦੀਪ ਵੀਰੇ ਦੇ। ਹਾਂਜੀ, ਮੰਦਿਰ ਵਗੈਰਾ ਦੇਖਿਆ ਜਾਂਦਾ, ਪੂੜੀਆਂ ਸਿਰਾ ਸੀ ਬਾਬੇ ਦੀਆਂ, ਸਿਰਾ ਸੀਗੀਆਂ। ਤੇ ਬਸ ਇਸ ਤੋਂ ਬਾਅਦ ਸਿੱਧਾ ਹੁਣ ਆਪਾਂ ਸ਼ੇਸ਼ਨਾਗ ਜਾਂਦੇ ਆ ਮੰਦਿਰ, ਜਾ ਕੇ ਦਿਖਾਉਂਦੇ ਆ ਫਿਰ ਉੱਥੋਂ ਦਾ ਵਿਊ। ਤੇ ਪੂੜੀਆਂ ਸੱਚੀ ਬਹੁਤ ਘੈਂਟ ਸੀਗੀਆਂ ਯਾਰ ਵੀਰ ਦੀਆਂ, ਕੋਈ ਵਿੱਚ ਤੇਲ ਕੁਛ ਨਹੀਂ ਸੀਗਾ। ਤੇ ਦੇਖਿਆ ਨਾ ਮੰਦਿਰ ਵੀ ਸੋਹਣਾ ਸੀਗਾ। ਇਦੋਂ ਬਾਅਦ ਸ਼ੇਸ਼ਨਾਗ ਮੰਦਿਰ ਚੱਲਦੇ ਆ, ਉਹ ਵੇਖਦੇ ਆ, ਫਿਰ ਮਾਨਸਰੋਵਰ ਝੀਲ 'ਚ ਮਿਲਦੇ ਆ ਤੋਂ ਬਾਅਦ। Okay bye.